ਬਚਪਨਾ, ਹੱਥ ਦੇ ਵਿੱਚ ਐਨਕ ਲੈ ਕੇ ਸਾਡੀ ਲਾਡੋ ਰਾਣੀ ਪ੍ਰਭਾਤ ਫੇਰੀ ਤੋਂ ਆ ਕੇ ਬੜੀ ਮੌਜ ਦੇ ਨਾਲ ਸੁੱਤੀ ਹੈ। ਐਨਕ ਨਾਲ ਇੰਨਾ ਪਿਆਰ ਏ, ਐਨਕ ਦੇ ਬਦਲੇ ਸਭ ਨਾਲ ਲੜ ਪੈਂਦੀ। ਐ ਮੌਜ ਦੇ ਨਾਲ ਪਿਆ ਐਨਕ ਵੇਖੋ ਹੱਥ ਦੇ ਵਿੱਚ ਕਿੱਦਾਂ ਆਪਣੇ ਉਹ ਫੜੀ ਹੋਈ, ਮੈਂ ਛੱਡਣੀ ਨਹੀਂ ਹੈਗੀ ਕੋਈ। ਐਨਕ ਦੇ ਦੇ, ਓ ਐਨਕ ਦੇ ਦੇ ਮੈਨੂੰ, ਐਨਕ ਦੇ ਦੇ ਮੈਨੂੰ ਗੁਰਸਿਦਕ। ਦੇਖੋ, ਛੱਡੇਗੀ ਨਹੀਂ ਹੱਥ ਵਿੱਚੋਂ ਐਨਕ। ਐਨਕ ਦੇ ਦੇ, ਲਿਆ ਮੈਂ ਲਾ ਕੇ ਲੈ ਜਾ, ਮੈਂ ਲੈ ਜਾਵਾਂ ਐਨਕ ਤੇਰੀ? ਹੈਂ? ਉਹ ਆ ਤੇਰੀ ਓਏ, ਐਨਕ ਲਿਆ, ਉਹਨੂੰ ਦੇ ਆਈਏ ਆਪਾਂ। ਐਨਕ ਦੇ ਦਈਏ ਗੁਰਸ਼ਬਦ ਨੂੰ, ਉਹ ਲਾ ਕੇ ਤੁਰ ਜੇ। ਕਿਉਂ ਉਹਨੂੰ ਨਹੀਂ ਦੇਣੀ ਵੀਰ? ਹੈ ਨਹੀਂ ਦੇ ਦੇ, ਉਹ ਰੋਂਦਾ ਪਿਆ, ਉਹ ਕਹਿੰਦਾ ਮੈਂ ਬਾਜ਼ਾਰ ਜਾਣਾ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।